ਪੰਜਾਬ ਦੇ ਕਿਸਾਨ ਭਰਾਵੋ ਤੇ ਭੈਣੋ, 2 ਸਤੰਬਰ ਦੀ ਰੈਲੀ ਲਈ ਚੰਡੀਗੜ੍ਹ ਵਿਖੇ ਸੈਕਟਰ 34B Gurdwara ਸਾਹਿਬ ਦੇ ਸਾਹਮਣੇ ਤੁਹਾਨੂੰ ਰੈਲੀ ਕਰਨ ਲਈ ਜਗ੍ਹਾ ਅਲਾਟ ਹੋ ਚੁੱਕੀ ਹੈ। ਇਸ ਲਈ ਮੇਰੀ ਸਾਰਿਆਂ ਨੂੰ ਸਨਿਮਰ ਬੇਨਤੀ ਹੈ ਕਿ ਆਪੋ ਆਪਣੇ ਵਹੀਕਲਾਂ ਤੇ ਜਦੋਂ ਆਓ, ਬੜੇ ਆਰਾਮ ਨਾਲ, ਡਿਸਿਪਲਿਨ ਨਾਲ, ਟ੍ਰੈਫਿਕ ਦਾ ਧਿਆਨ ਕਰਕੇ, ਕੋਈ ਹਾਦਸਾ ਨਾ ਹੋ ਜੇ, ਇਹ ਤੋਂ ਬਚ ਕੇ ਸਾਰਿਆਂ ਨੇ 11 ਵਜੇ ਤੱਕ ਰੈਲੀ ਵਾਲੀ ਜਗ੍ਹਾ ਤੇ ਹਰ ਹਾਲਤ 'ਚ ਪਹੁੰਚਣਾ ਹੈ। ਜਿਸ ਤਰ੍ਹਾਂ ਪਹਿਲਾਂ ਫੈਸਲਾ ਕੀਤਾ ਸੀ ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਵੱਲੋਂ ਵੀ ਜਿਹੜੇ ਮਾਝੇ ਦੁਆਬੇ ਦੇ ਕਿਸਾਨ ਨੇ ਤੇ ਲੁਧਿਆਣਾ, ਮੋਗਾ, ਫਿਰੋਜ਼ਪੁਰ, ਫਰੀਦਕੋਟ, ਫਾਜ਼ਿਲਕਾ, ਰੋਪੜ ਤੇ ਕੁਝ ਹਿੱਸਾ ਫਤਿਹਗੜ੍ਹ ਸਾਹਿਬ ਦਾ, ਇਹ ਮਿਲਕ ਪਲਾਂਟ ਤੋਂ ਅੱਗੇ ਦਾਰਾ ਸਟੂਡੀਓ ਕੋਲ ਇਕੱਠੇ ਹੋ ਕੇ ਸਾਰਿਆਂ ਨੂੰ ਨਾਲ ਰਲਾਉਣਗੇ, ਜਲੂਸ ਦੀ ਸ਼ਕਲ ਚ ਆਉਣਗੇ। ਦੂਜਾ ਜਥਾ ਜਿਹੜਾ ਚੂਨੀ ਵਾਲੀ ਸੜਕ ਨੂੰ ਨਾਭਾ, ਸਰਹੰਦ, ਫਤਿਹਗੜ੍ਹ ਸਾਹਿਬ ਏਰੀਏ ਦਾ, ਉਹ ਆ ਕੇ ਕਚਹਿਰੀ ਇਕੱਠਾ ਹੋਏਗਾ। ਉੱਥੇ ਮੋਹਾਲੀ ਦੇ ਸਾਥੀ ਸਾਡੇ ਨਾਲ ਹੋਣਗੇ। ਇਸੇ ਤਰ੍ਹਾਂ ਜਿਹੜੇ ਬਰਨਾਲਾ, ਬਠਿੰਡਾ, ਮਾਨਸਾ, ਪਟਿਆਲਾ ਤੇ ਹੋਰ ਜ਼ਿਲ੍ਹਿਆਂ ਦੇ ਜਿਹੜੇ ਵਾਇਆ ਪਟਿਆਲਾ ਲੋਕ ਆਉਣਗੇ, ਸੱਜਣ ਆਉਣਗੇ, ਉਹ ਸਾਰੇ ਪੰਜਾਬ ਮੰਡੀ ਬੋਰਡ ਦਾ ਜਿਹੜਾ ਦਫ਼ਤਰ ਹੈ ਏਅਰਪੋਰਟ ਤੋਂ ਥੋੜ੍ਹਾ ਅੱਗੇ ਆ ਕੇ ਨਵਾਂ ਮੋਹਾਲੀ 'ਚ ਬਣਿਆ, ਉਹਦੇ ਸਾਹਮਣੇ ਇਕੱਠੇ ਹੋਣਗੇ। ਸਾਰੇ ਇਕੱਠੇ ਹੋ ਕੇ ਨਾਅਰੇ ਮਾਰਦੇ 34 ਸੈਕਟਰ ਨੂੰ ਜਾਣਾ ਹੈ। ਡਿਸਿਪਲਿਨ ਦਾ ਪੂਰਾ ਖਿਆਲ ਰੱਖਣਾ ਹੈ। ਮੇਰੀ ਬੇਨਤੀ ਹੈ ਸਾਰਿਆਂ ਨੂੰ, ਵੱਧ ਤੋਂ ਵੱਧ, ਵੱਡੀ ਤੋਂ ਵੱਡੀ ਗਿਣਤੀ ਵਿੱਚ ਆਓ, ਤਾਂ ਕਿ ਆਪਾਂ ਆਪਣੀ ਗੱਲ ਪੰਜਾਬ ਸਰਕਾਰ ਨੂੰ ਕਹਿ ਕੇ ਉਹਨਾਂ ਤੇ ਦਬਾਅ ਪਾ ਸਕੀਏ, ਵਿਧਾਨ ਸਭਾ ਦੇ ਸੈਸ਼ਨ 'ਚ ਆਪਣੇ ਮਸਲੇ ਜਿਹੜੇ ਨੇ ਉਹ ਉਠਾਉਣ ਲਈ ਉਹਨਾਂ ਨੂੰ ਮਜਬੂਰ ਕਰ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ।